ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਆਪਾਂ ਬਹੁਤ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਆ ਅੱਜ, ਤੇ ਜ਼ਰੂਰੀ ਸੀਗੀ ਵੀਡੀਓ ਪਾਉਣੀ, ਤਾਂ ਕਰਕੇ ਪਾਉਣ ਲੱਗੇ ਆ, ਤਾਂ ਕਿ ਆਪਣੇ ਭਰਾਵਾਂ ਦਾ ਫਾਇਦਾ ਹੋ ਜੇ। ਆਪਾਂ ਨੂੰ ਇਹ ਹੁੰਦਾ ਵੱਧ ਤੋਂ ਵੱਧ ਜਿਹੜੇ ਨਵੇਂ ਫਾਰਮਰ ਵੀਰ ਆ, ਜਿਨ੍ਹਾਂ ਨੂੰ ਨਹੀਂ ਗਿਆਨ ਇਸ ਚੀਜ਼ ਬਾਰੇ, ਤੇ ਜਾਂ ਜਿਹੜੇ ਪੁਰਾਣੇ ਫਾਰਮਰ ਵੀਰ ਆ ਕੋਈ ਗਲਤੀ ਕਰ ਲੈਂਦੇ ਆ, ਉਹਦੀ ਬਾਬਤ ਆਪਾਂ ਇਹ ਵੀਡੀਓ ਬਣਾਉਣ ਲੱਗੇ ਆ ਤਾਂ ਕਿ ਆਪਣੇ ਭਰਾਵਾਂ ਦਾ ਸਾਰਿਆਂ ਦਾ ਫਾਇਦਾ ਹੋ ਜੇ। ਅੱਜ ਦੀ ਜਿਹੜੀ ਗਾਂ ਇਹ, ਤੇ ਇਹ ਆਪਾਂ ਮੂੰਹ ਖੁਰ ਵਾਲੀ ਗਾਂ ਏ ਤੁਹਾਨੂੰ ਵਿਖਾਉਣ ਲੱਗੇ ਆ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਬਿਮਾਰੀ ਖਾਸੀ ਆਈ ਹੋਈ ਆ, ਸਾਰੇ ਏਰੀਏ ਦੇ ਵਿੱਚ ਹੀ ਆਈ ਹੋਈ ਆ, ਤੇ ਸਾਡੇ ਵੀ ਏਰੀਏ ਦੇ ਵਿੱਚ ਬਿਮਾਰੀ ਵਾਹਵਾ ਆਈ ਵੀ ਆ, ਤਾਂ ਹੀ ਆਪਣੇ ਤੋਂ ਵੀਡੀਓ ਨਹੀਂ ਪਾਈ ਗਈ। ਕੰਮ ਜ਼ਿਆਦਾ ਹੁੰਦਾ ਤੇ ਉਹ ਫਿਰ ਫੋਨ ਉਦੋਂ ਵੱਧ ਆਉਣ ਲੱਗ ਜਾਂਦੇ ਆ, ਤਾਂ ਕਰਕੇ ਆਪਾਂ ਵੀਡੀਓ ਨਹੀਂ ਪਾਈ। ਤੇ ਅੱਜ ਆਪਾਂ ਵੀਡੀਓ ਖਾਸ ਕਰਕੇ ਪਾਉਣ ਲੱਗੇ ਆ ਵੀ ਤਾਂ ਕਿ ਆਪਣੇ ਭਰਾਵਾਂ ਦਾ ਫਾਇਦਾ ਹੋ ਜੇ। ਸਭ ਤੋਂ ਵੱਡੀ ਗੱਲ, ਜਦੋਂ ਵੀ ਆਪਣੇ ਪਸ਼ੂ ਨੂੰ ਬਿਮਾਰੀ ਆਉਂਦੀ ਹੈ ਮੂੰਹ ਖੁਰ ਦੀ, ਤਾਂ ਉਹਨੇ ਦੁੱਧ ਸੁੱਕ ਜਾਣਾ, ਦੁੱਧ ਸੁੱਕ ਜਾਣਾ, ਮੂੰਹ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਲਾਲਾਂ ਸਿੱਟਣ ਲੱਗ ਜਾਣੀਆਂ। ਕੋਈ ਵੀ ਆਪਾਂ ਮੂੰਹ ਖੁਰਨੀਆਂ ਦੇ ਵਾਇਰਲ ਬਿਮਾਰੀ ਜਦੋਂ ਵੀ ਕੋਈ ਆਈ ਤਾਂ ਉਹਦਾ ਪਹਿਲਾ ਇਹੀ ਸਿੰਪਟਮ ਆਉਂਦਾ ਏ। ਸਭ ਤੋਂ ਪਹਿਲਾਂ ਜੇ ਦੁੱਧ ਵਾਲਾ ਜਾਨਵਰ ਆ ਤਾਂ ਉਹਨੇ ਦੁੱਧ ਸੁੱਕ ਜਾਣਾ ਤੇ ਉਹਦੇ ਮੂੰਹ ਤੋਂ ਪਤਾ ਲੱਗਣ ਲੱਗ ਜਾਂਦਾ ਵੀ ਇਹ ਪਸ਼ੂ ਪੂਰਾ ਬਿਮਾਰ ਆ। ਤੇ ਆਪਾਂ ਵੱਡੀ ਗਲਤੀ ਕਰ ਦਿੰਦੇ ਆ, ਜਿਵੇਂ ਹੁਣ ਟੈਂਪਰੇਚਰ ਬਹੁਤ ਜ਼ਿਆਦਾ ਆ, ਵੀ ਉਹਨੂੰ ਆਪਾਂ ਧੁੱਪੇ ਬੰਨ੍ਹ ਦਿੰਦੇ ਆ। ਆਪਾਂ ਨੂੰ ਐਂ ਹੁੰਦਾ ਵੀ ਵਾਇਰਸ ਖਣੀ ਧੁ ਧੁੱਪ ਦੇ ਨਾਲ ਖਤਮ ਹੋ ਜਾਊਗਾ, ਪਰ ਉਹ ਵਾਇਰਸ ਤਾਂ ਖਤਮ ਨਹੀਂ ਹੁੰਦਾ ਤੇ ਉਹਦੀ ਜਿਹੜੇ ਉਹਦੇ 'ਤੇ ਪਸ਼ੂ ਦੇ ਉੱਤੇ ਸਟਰੈਸ ਹੋਰ ਜ਼ਿਆਦਾ ਪੈ ਜਾਂਦੀ ਆ। ਜਦੋਂ ਆਪਾਂ ਨੂੰ ਧੁੱਪੇ ਪੂਰੀ ਫੁੱਲ ਗਰਮੀ ਲੱਗਣ ਲੱਗ ਗਈ ਤਾਂ ਸਮਝ ਲਓ ਪਸ਼ੂ ਨੂੰ ਵੀ ਪੂਰੀ ਫੁੱਲ ਗਰਮੀ ਲੱਗਣ ਲੱਗ ਗਈ। ਜੇ ਪੰਜ ਮਿੰਟ ਆਪਾਂ ਧੁੱਪੇ ਖੜ੍ਹ ਸਕਦੇ ਹਾਂ ਫੇਰ ਤਾਂ ਪਸ਼ੂ ਵੀ ਖੜ੍ਹ ਸਕਦਾ, ਤੇ ਜੇ ਆਪਾਂ ਨਹੀਂ ਖੜ੍ਹ ਸਕਦੇ ਤਾਂ ਫਿਰ ਪਸ਼ੂ ਵੀ ਨਹੀਂ ਖੜ੍ਹ ਸਕਦਾ। ਤੇ ਜਿਹੜੀ ਜਦੋਂ ਕੋਈ ਵਾਇਰਲ ਬਿਮਾਰੀ ਹੁਣ ਮੂੰਹ ਖੁਰ ਆਇਆ ਵਾ, ਇਹਦੇ ਵਿੱਚ ਵੀਰੋ ਆਪਾਂ ਕਿਸੇ ਨੇ ਵੀ ਜ਼ਿਆਦਾ ਐਂਟੀਬਾਇਓਟਿਕ ਸਟਰੋਂਗ ਨਹੀਂ ਲਾਉਣੇ। ਕਈ ਆਪਣੇ ਭਰਾ ਬਹੁਤ ਜ਼ਿਆਦਾ ਸਟਰੋਂਗ ਐਂਟੀਬਾਇਓਟਿਕ ਲਾਈ ਜਾਂਦੇ ਆ, ਵੀ ਉਹਦੇ ਨਾਲ ਪਸ਼ੂ 'ਤੇ ਹੋਰ ਸਟਰੈਸ ਪਈ ਜਾਂਦੀ ਆ। ਆਪਾਂ ਜ਼ਿਆਦਾ ਇਮਿਊਨਿਟੀ ਵਧਾਉਣੀ ਆ। ਇਹ ਹੁਣ ਗਾਂ ਏ, ਇਹਦੇ ਹੁਣ ਮੂੰਹ ਦੇ ਵਿੱਚ ਪੂਰੇ ਛਾਲੇ ਹੋਏ ਵੇ ਆ, ਠੀਕ ਆ, ਤੇ ਇਹ ਪੈਰਾਂ ਤੋਂ ਵੀ ਪੂਰਾ ਦਬਾਅ ਮੰਨਦੀ ਆ। ਜਿਵੇਂ ਉਹ ਪਰਲਾ ਪੈਰ ਆ ਇਹਦਾ, ਉਹ ਵੀ ਪੂਰੀ ਜੱਗ ਕੇ ਰੱਖ ਰਹੀ ਆ, ਠੀਕ ਆ, ਪੂਰਾ ਥੱਲੇ ਨਹੀਂ ਲਾ ਰਹੀ ਪੈਰ। ਤੇ ਇੱਕ ਚੀਜ਼ ਜਿਹੜੀ ਵੱਡੀ ਮੇਨ ਆਪਾਂ ਜਿਹਦੇ ਵਾਸਤੇ ਵੀਡੀਓ ਬਣਾਉਣ ਲੱਗੇ ਆ, ਵੀ ਹੁਣ ਚਿੱਚੜਾਂ ਦਾ ਮੌਸਮ ਆ, ਹੁਣ ਚਿੱਚੜ ਬਹੁਤ ਜ਼ਿਆਦਾ ਪੈ ਰਿਹਾ। ਜਿਹੜੇ ਵੀਰ ਨੇ ਸਪਰੇਅ ਹਜੇ ਨਹੀਂ ਕੀਤੀ ਚਿੱਚੜਾਂ ਵਾਲੀ, ਤੇ ਉਹ ਚਿੱਚੜਾਂ ਵਾਲੀ ਸਪਰੇਅ ਕਰੋ, ਤੇ ਉਹ ਜ਼ਰੂਰ ਕਰੋ। ਤੇ ਆਪਾਂ ਇੱਕ ਵੀਡੀਓ ਵੀ ਪਾਵਾਂਗੇ ਸਪੈਸ਼ਲ ਚਿੱਚੜਾਂ ਵਾਲੀ ਸਪਰੇਅ ਤੇ ਵੀ ਕਿਹੜੀ ਕਰਨੀ ਆ। ਤੇ ਚਿੱਚੜਾਂ ਦਾ ਕਰਕੇ ਨਾ ਥਲੇਰੀਆ ਨਾਲ ਹੋ ਰਿਹਾ ਵਾ, ਉਹ ਡਾਇਗਨੋਜ਼ ਕਰੋ ਵੀ ਕਿਤੇ ਦੋਵੇਂ ਮਿਕਸ ਤਾਂ ਨਹੀਂ, ਕਿਤੇ ਇਹ ਨਾ ਹੋਵੇ ਵੀ ਆਪਾਂ ਪਸ਼ੂ ਦਾ ਇਕੱਲਾ ਮੂੰਹ ਖੁਰ ਦਾ ਇਲਾਜ ਟਰੀਟਮੈਂਟ ਕਰੀ ਜਾਈਏ ਤੇ ਪਸ਼ੂ ਨੂੰ ਆਪਣਾ ਥਲੇਰੀਆ ਹੋਵੇ ਤੇ ਗਾਂਹ ਬਬੇਸ਼ੀਆ ਹੋਵੇ। ਕਈ ਹੁਣ ਖੂਨ ਮੂਤੀ ਜਾਂਦੀਆਂ ਗਾਈਆਂ ਤੇ ਉਹਨਾਂ ਨੂੰ ਸਮਝ ਲਓ ਵੀ ਬਬੇਸ਼ੀਆ ਹੋਇਆ ਵਾ, ਠੀਕ ਆ। ਉਹ ਜਾਣੀ ਵੱਧ ਚੁੱਕਿਆ ਉਹਦਾ ਕੰਮ, ਉਹਦਾ ਟਰੀਟਮੈਂਟ ਆਪਦਾ ਗੌਰ ਦੇ ਨਾਲ ਜਿਹੜਾ ਵੀ ਤੁਹਾਡੇ ਡਾਕਟਰ ਆਉਂਦਾ ਏ ਜਾਂ ਵੈਟਰਨਰੀ ਪ੍ਰੈਕਟਿਸ ਕਰਦਾ ਜਾਂ ਕੋਈ ਵੀ ਏ ਆਈ ਵਰਕਰ ਆ, ਉਹ ਤੋਂ ਜਦੋਂ ਵੀ ਤੁਸੀਂ ਟਰੀਟਮੈਂਟ ਕਰਾਉਣੇ ਆ, ਠੀਕ ਆ, ਉਹਨੂੰ ਗੌਰ ਨਾਲ ਇਹ ਕਹੋ, ਉਹਨੂੰ ਦੱਸੋ ਵੀ ਪਿਸ਼ਾਬ ਦੇ ਵਿੱਚ ਖੂਨ ਆ ਰਿਹਾ ਹੈ ਜਾਂ ਕਿਵੇਂ। ਉਹ ਡਬਲ ਇਨਫੈਕਸ਼ਨ ਹੋਈ ਵੀ ਹੈ, ਇੱਕ ਤਾਂ ਵਾਇਰਲ ਆ, ਉੱਤੋਂ ਉਹਨੂੰ ਥਲੇਰੀਆ ਬਬੇਸ਼ੀਏ ਦੀ ਇਨਫੈਕਸ਼ਨ ਆ, ਠੀਕ ਆ। ਜੇ ਤੁਸੀਂ ਇੱਕ ਚੀਜ਼ ਦਾ ਇਲਾਜ ਕਰੀ ਜਾਓਗੇ ਤੇ ਉਹਦਾ ਟਰੀਟਮੈਂਟ ਬਬੇਸ਼ੀਏ ਦਾ ਨਾ ਹੋਇਆ ਤਾਂ ਤੁਹਾਡੇ ਪਸ਼ੂ ਦੀ ਜਾਨ ਉਹਦੀ ਖਤਮ ਹੋ ਜਾਣੀ ਆ। ਇਸ ਕਰਕੇ ਆਪਾਂ ਪੂਰੀ ਗੌਰ ਦੇ ਨਾਲ, ਜਿੰਨੇ ਵੀ ਆਪਣੇ ਭਰਾ ਆਪਣੇ ਨਾਲ ਜੁੜੇ ਵੇ ਆ, ਪੂਰੀ ਗੌਰ ਨਾਲ ਆਪਾਂ ਟਰੀਟਮੈਂਟ ਕਰਨਾ ਪਸ਼ੂ ਦਾ, ਤੇ ਤਾਂ ਕਿ ਆਪਾਂ ਕਿਸੇ ਦੁਵਿਧਾ ਦੇ ਵਿੱਚ ਨਾ ਰਹੀਏ, ਆਪਾਂ ਹੋਰ ਕਾਸੇ ਦਾ ਟਰੀਟਮੈਂਟ ਕਰੀ ਜਾਈਏ, ਠੀਕ ਆ। ਇਹ ਚੀਜ਼ 'ਤੇ ਗੌਰ ਕਰਨੀ ਆ। ਇਸ ਵਾਰ ਪਰਮਾਤਮਾ ਦੀ ਬਹੁਤ ਕਿਰਪਾ, ਆਪਾਂ ਘੱਟੋ ਘੱਟ ਸੱਤ ਸੌ ਤੋਂ ਉੱਪਰ ਪਸ਼ੂ ਦਾ ਇਲਾਜ ਕਰ ਚੁੱਕੇ ਹਾਂ ਤੇ ਪਰਮਾਤਮਾ ਦੀ ਮਿਹਰ ਨਾਲ ਹਜੇ ਤਾਈਂ ਇੱਕ ਪਸ਼ੂ ਵੀ ਕੋਈ ਨੁਕਸਾਨਿਆ ਨਹੀਂ ਗਿਆ ਇਸ ਬਿਮਾਰੀ ਨਾਲ, ਤੇ ਇਹ ਪਰਮਾਤਮਾ ਦੀ ਬਹੁਤ ਵੱਡੀ ਆਪਾਂ ਧੰਨਵਾਦ ਕਰਦੇ ਹਾਂ, ਸ਼ੁਕਰ ਆ ਮਾਲਕ ਦਾ। ਤੇ ਅੱਗੇ ਤੋਂ ਵੀ ਮੇਰੇ ਵੀਰ ਇਹ ਚੀਜ਼ ਦਾ ਖਿਆਲ ਰੱਖੋ, ਆਪਾਂ ਇਮਿਊਨਿਟੀ ਜ਼ਿਆਦਾ ਵਧਾਉਣੀ ਆ। ਆਪਾਂ ਜਿਹੜਾ ਇਹਦੇ 'ਚ ਵਰਤ ਸਕਦੇ ਹਾਂ, ਆਪਾਂ ਖੂਹਾਂ ਵਾਲੀ ਦਵਾਈ ਵਰਤ ਸਕਦੇ ਹਾਂ, ਉਹਦੇ ਮੂੰਹ ਦੇ ਵਿੱਚ ਫੁਹਾਰਾ ਮਾਰ ਸਕਦੇ ਹਾਂ। ਪੈਰਾਂ 'ਤੇ ਜਿਹਦੇ ਜ਼ਖਮ ਆ, ਇੱਕ ਆਲੂ ਸਪਰੇਅ ਆਉਂਦੀ ਆ, ਉਹ ਆਲੂ ਸਪਰੇਅ ਆਪਾਂ ਮਾਰ ਸਕਦੇ ਹਾਂ ਜਿਨ੍ਹਾਂ ਦੇ ਉੱਤੇ ਜ਼ਖਮ ਹੋ ਗਏ ਆ ਪੈਰਾਂ 'ਤੇ, ਤੇ ਉਹ ਮਾਰ ਸਕਦੇ ਹਾਂ, ਠੀਕ ਆ। ਜੇ ਮਤਲਬ ਕਿ ਮੂੰਹ ਦੇ ਵਿੱਚ ਪੱਠੇ ਨਹੀਂ ਖਾ ਰਹੀ ਤਾਂ ਉਹਨੂੰ ਦਲੀਆ ਦੇ ਸਕਦੇ ਹਾਂ। ਤੂੜੀ ਦੀ ਵਰਤੋਂ ਘੱਟ ਕਰਿਓ, ਹਰਿਆਂ ਦੀ ਵਰਤੋਂ ਜ਼ਿਆਦਾ ਕਰਿਓ ਇਹਦੇ ਵਿੱਚ ਜਦੋਂ ਇਹ ਬਿਮਾਰੀ ਆਉਂਦੀ ਆ, ਤੇ ਤੂੜੀ ਦੀ ਵਰਤੋਂ ਨਹੀਂ ਕਰਨੀ। ਜੇ ਮੂੰਹ ਦੇ ਵਿੱਚ ਪਹਿਲਾਂ ਹੀ ਜ਼ਖਮ ਹੁੰਦੇ ਆ, ਇੱਕ ਮੂੰਹ ਬਹੁਤ ਸੌਫਟ ਹੋਇਆ ਹੁੰਦਾ ਤੇ ਉਹਦੇ ਵਿੱਚ ਹੋਰ ਜ਼ਖਮ ਪੈ ਕੇ, ਜ਼ਖਮ ਹੋ ਕੇ ਉਹ ਮੁੜ ਕੇ ਤੂੜੀ ਵਿੱਚ ਵੱਜਦੀ ਆ ਤੇ ਉਹ ਜ਼ਿਆਦਾ ਉਹਦਾ ਕੰਮ ਵੱਧਦਾ। ਇਸ ਕਰਕੇ ਬਈ ਦਲੀਆ ਜ਼ਿਆਦਾ ਤੁਸੀਂ ਪਾਓ, ਕਣਕ ਦੀ ਲੇਟੀ ਬਣਾ ਕੇ ਤੇ ਉਹ ਪਾਓ, ਤੇ ਹਰੇ ਪੱਠੇ ਊਂ ਸਿੱਟ ਸਕਦੇ ਆ ਜਾਂ ਕੁਤਰ ਕੇ ਪਾ ਸਕਦੇ ਆ, ਤਾਂ ਕਿ ਇਹਨਾਂ ਦੇ ਵੱਜਣ ਨਾ ਮੂੰਹ ਦੇ ਵਿੱਚ, ਕੋਈ ਵੀ ਉਵੇਂ ਦੀ ਚੀਜ਼ ਨਹੀਂ ਪਾਉਣੀ। ਤੇ ਦੁੱਧ ਘਟੂਗਾ, ਕੋਈ ਚੱਕਰ ਨਹੀਂ ਦੁੱਧ ਘਟਦਾ ਤਾਂ। ਇਸੇ ਕਰਕੇ ਵੀਰੇ ਆਪਾਂ ਨੂੰ ਵੈਕਸੀਨ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਵੈਕਸੀਨ ਵੱਲੋਂ ਕਦੇ ਵੀ ਨਾ ਖੁੰਝਿਆ ਕਰੋ। ਹੁਣ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਦੱਸਾਂਗੇ ਵੈਕਸੀਨ ਕਿਹੜੀ ਲੱਗਣੀ ਆ। ਹੁਣ ਜਿਵੇਂ ਜਿਹੜੇ ਪਸ਼ੂਆਂ ਨੂੰ ਨਹੀਂ ਆਈ ਬਿਮਾਰੀ, ਉਹ ਹੁਣ ਲਾਂਪੀ ਦੀ ਲਾ ਸਕਦੇ ਆ, ਜਿਵੇਂ ਹੈਸਟਰ ਕੰਪਨੀ ਦੀ ਆਉਂਦੀ ਆ ਗੋਟ ਪੌਕਸ, ਉਹ ਆਪਾਂ ਗੋਟ ਪੌਕਸ ਲਾ ਸਕਦੇ ਆ ਵੈਕਸੀਨ, ਤੇ ਉਹ ਹੁਣ ਆਉਣ ਵਾਲੇ ਮਹੀਨੇ ਦੇ ਵਿੱਚ ਵਿੱਚ ਜਾਣੀ ਲਾ ਲਿਓ ਜਦੋਂ ਨੂੰ ਮਹੀਨਾ ਖਤਮ ਹੋਣਾ ਹੈ, ਤੇ ਤਾਂ ਕਿ ਆਪਾਂ ਲਾਂਪੀ ਸਕਿਨ ਤੋਂ ਬਚ ਸਕੀਏ। ਤੇ ਇਸੇ ਤਰ੍ਹਾਂ ਹੀ ਆਵੇ ਹੁਣ ਜਿਵੇਂ ਮੂੰਹ ਦੇ ਵਿੱਚੋਂ ਪਾਣੀ ਡਿੱਗੀ ਜਾਂਦਾ, ਠੀਕ ਹੈ, ਇਹਨੂੰ ਪਾਣੀ ਪਿਆਓ ਤੇ ਇਹਨੂੰ ਛਾਵੇਂ, ਸਭ ਤੋਂ ਪਹਿਲੀ ਗੱਲ ਇਹਨੂੰ ਛਾਂ ਚਾਹੀਦੀ ਆ, ਠੰਡਾ ਮੌਸਮ ਚਾਹੀਦਾ, ਜਿਵੇਂ ਅੰਦਰ ਬੰਨੀ ਹੋਵੇ, ਪੱਖਾ ਪੁੱਖਾ ਲਾਇਆ ਹੋਵੇ।
ਇਹ ਚੀਜ਼ਾਂ 'ਚ ਬੁਖਾਰ ਹੁੰਦਾ, ਤਿੰਨ ਚਾਰ ਦਿਨ ਰਹੂ। ਵੈਸੇ ਬਿਮਾਰੀ ਇਹ ਚੌਦਾਂ ਦਿਨ ਦੀ, ਚੌਦਾਂ ਦਿਨ ਦਾ ਵਾਇਰਸ ਹੁੰਦਾ ਏ, ਪਰ ਉਦੋਂ ਨੂੰ ਪਸ਼ੂ ਬਹੁਤ ਜ਼ਿਆਦਾ ਵੀਕ ਹੋ ਜਾਂਦਾ। ਜਿੰਨਾ ਟਾਈਮ ਆ ਪੁੜਪੜੀਆਂ ਪੂਰੀਆਂ ਬਾਹਰ ਨੂੰ ਆ, ਉਨਾ ਟਾਈਮ ਪਸ਼ੂ ਨੂੰ ਕੁਛ ਨਹੀਂ ਹੁੰਦਾ। ਤੇ ਬਿਮਾਰੀ ਹੋਰ ਦਾ ਧਿਆਨ ਰੱਖਣਾ ਹੈ ਵੀ ਕੋਈ ਹੋਰ ਬਿਮਾਰੀ ਨਾ ਹੋਵੇ। ਨਵੇਂ ਵੀਰ ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਓ ਤੇ ਵੀਡੀਓ ਸ਼ੇਅਰ ਕਰ ਦਿਓ ਭਰਾਵਾਂ ਤੱਕ ਜਿਨ੍ਹਾਂ ਦੇ ਪਸ਼ੂ ਰੱਖੇ ਆ, ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਕਿਸੇ ਦਾ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ।